ਹਾਂਜੀ, ਜੇਕਰ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਉੱਪਰ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਇਸ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ।
ਸਾਡੇ ਕੈਮਰੇ ਚੱਲਦੇ।
ਹਾਏ, ਮੈਂ ਕਦੇ ਕੈਮਰਾ ਨਹੀਂ ਦੇਖਿਆ। ਆ ਗਾਈਜ਼ ਭੈਣੇ, ਆ ਕੀ ਕੀਤਾ ਹੋਇਆ ਆ? ਤੁਸੀਂ ਅੰਦਰ ਕਮਰੇ 'ਚ ਬੈਠੇ ਹੋ ਤੇ ਬਾਹਰ ਰੋਡ ਕਿਵੇਂ ਦਿਖੀ ਜਾਂਦੀ ਹੈ? ਕਮਾਲ ਹੈ ਯਾਰ, ਆਹ ਚੀਜ਼ ਤਾਂ ਮੈਂ ਪਹਿਲੀ ਵਾਰ ਦੇਖੀ ਹੈਗੀ। ਆ ਫੋਨ ਤੇ ਬੈਠੇ ਨੂੰ ਕਿਵੇਂ ਬਾਹਰ ਗਲੀ ਦਿਖਣ ਲੱਗ ਜਾਂਦੀ ਹੈਗੀ? ਇਹ ਕਿਹੜੀ ਐਪ ਹੈਗੀ, ਸਾਨੂੰ ਦੱਸੋਗੇ? ਅਸੀਂ ਵੀ ਕਰ ਲਈਏ ਡਾਊਨਲੋਡ। ਪਹਿਲਾਂ ਤਾਂ ਗਾਈਜ਼ ਭੈਣੇ ਤੂੰ ਆਵਦੀਆਂ ਨਾਸਾਂ ਕਰਕੇ ਮਸ਼ਹੂਰ ਸੀ ਤੇ ਹੁਣ ਤੈਨੂੰ ਨਾਸਾ ਵਾਲੇ ਭਾਲੀ ਜਾਂਦੇ ਆ। ਉਹ ਕਹਿੰਦੇ ਵੀ ਇਹਨੇ ਇਹ ਖੋਜ ਕਿੱਥੋਂ ਕਰ ਲਈ ਵੀ ਅੰਦਰ ਕਮਰੇ 'ਚ ਬੈਠ ਕੇ ਤੇ ਬਾਹਰ ਗਲੀ ਕਿਵੇਂ ਦੇਖੀ ਜਾਂਦੀ ਹੈ ਇਹ। <laughs> ਤੂੰ ਤਾਂ ਐਂ ਕਰ, ਵੀਡੀਓ ਡਿਲੀਟ ਕਰ ਦੇ ਆਪਦੀ, ਨਹੀਂ ਤਾਂ ਤੇਰੀ ਆਹ ਵੀਡੀਓ ਦੇਖ ਕੇ ਨਾ ਇਹਦੇ ਥਰੂ ਤੇ ਤੁਹਾਡੇ ਘਰ ਦੀ ਲੋਕੇਸ਼ਨ ਕੱਢ ਲੈਣਗੇ ਤੇ ਹੋ ਸਕਦਾ ਤੈਨੂੰ ਅਮਰੀਕਾ ਹੀ ਲੈ ਜਾਣ ਉਹ। ਉਹ ਕਹਿੰਦੀ ਅਸੀਂ ਕਮਲੇ ਨੇ ਐਵੇਂ ਇੰਟਰਨੈਸ਼ਨਲ ਸਪੇਸ ਸਟੇਸ਼ਨ ਛੱਡ ਰੱਖਿਆ ਸਪੇਸ 'ਚ ਨੀਚੇ ਧਰਤੀ ਤੇ ਦੇਖਣ ਵਾਸਤੇ, ਤੇ ਆ ਗਾਈਜ਼ ਭੈਣੇ ਨੇ ਨਵੀਂ ਹੀ ਖੋਜ ਕਰਤੀ, ਅੰਦਰ ਕਮਰੇ 'ਚ ਬੈਠ ਕੇ ਬਾਹਰ ਗਲੀ ਦੇਖੀ ਜਾਂਦੀ ਆ। ਉਹਨਾਂ ਦੇ ਤਾਂ ਹੈਰਾਨੀ ਨਾਲ ਮੂੰਹ ਟੱਡੇ ਪਏ ਆ ਸਾਰਿਆਂ ਦੇ। ਉਹ ਤਾਂ ਇੰਨੇ ਹੈਰਾਨ ਹੋ ਗਏ, ਮੈਨੂੰ ਤਾਂ ਮੂੰਹ ਨਹੀਂ ਬੰਦ ਹੋ ਰਹੇ ਆਪਦੇ। ਜਿਹੜੇ ਹਿਸਾਬ ਨਾਲ ਤੇ ਇੱਥੇ ਆਹ ਖੋਜ ਕੀਤੀ ਆ ਨਾ, ਹੋ ਸਕਦਾ ਟਰੰਪ ਹੀ ਰੌਲਾ ਪਾ ਲੇ, ਉਹ ਕਹੇ ਵੀ ਅਗਲੀ ਵਾਰ ਇਲੈਕਸ਼ਨ ਹੈ ਜਿਹੜੀ ਉਹ ਮੈਂ ਲੜੂੰਗਾ ਹੀ ਇੰਡੀਆ ਤੋਂ। ਹੋ ਸਕਦਾ ਮੋਦੀ ਨੂੰ ਇਹ ਕਹਿ ਦੇ ਵੀ ਤੂੰ ਅਮਰੀਕਾ ਤੋਂ ਲੜ ਲੈ ਇਲੈਕਸ਼ਨ ਤੇ ਮੈਨੂੰ ਇੰਡੀਆ ਦੇ ਦੇ, ਕਿਉਂਕਿ ਗਾਈਜ਼ ਭੈਣੇ ਵਰਗੇ ਕੋਹੀਨੂਰ ਹੀਰੇ ਤਾਂ ਇੰਡੀਆ 'ਚ ਪਏ ਆ ਤੇ ਉਹ ਕਮਲਾ ਐਵੇਂ ਉੱਥੇ ਅਮਰੀਕਾ 'ਚ ਫਿਰਦਾ ਧੱਕੇ ਖਾਂਦਾ।
ਮੈਂ ਬਹੁਤ ਜ਼ਿਆਦਾ ਤਕਲੀਫ 'ਚ ਹਾਂ, ਬਹੁਤ ਹੀ ਜ਼ਿਆਦਾ ਪੇਨ ਹੋ ਰਿਹਾ। ਰਾਤ ਵੀ ਨਹੀਂ ਸੁੱਤੀ, ਸਾਰੀ ਰਾਤ ਦੀ ਜਾਗਦੀ ਹਾਂ। ਪ੍ਰਗਟ ਨੂੰ ਸਕੂਲ ਭੇਜਤਾ, ਹੁਣ ਅਸੀਂ ਜਾ ਰਹੇ ਹਾਂ ਹਸਪੀਟਲ, ਸਰਜਰੀ ਕਰਾਉਣੀ ਪੈਣੀ ਹੈ। ਡਾਕਟਰ ਨੇ ਕਿਹਾ ਆ ਜਾਓ ਹਸਪੀਟਲ ਚੱਲਦੇ ਫਰੀਦਕੋਟ, ਸਰਜਰੀ ਕਰਾਉਣੀ ਪੈਣੀ। ਬਹੁਤ ਔਖਾ ਡਾਕਟਰ, ਬਹੁਤ ਔਖਾ ਗਾਇਸ, ਦੱਸਿਆ ਨਹੀਂ ਜਾਂਦਾ, ਨਾ ਤਾਂ ਪਿਆ ਜਾਂਦਾ ਨਾ ਬੈਠਾ ਜਾਂਦਾ, ਮੈਂ ਤਾਂ ਬਸ।
ਓਹੋ, ਆ ਗਾਈਜ਼ ਭੈਣੇ, ਆ ਕੀ ਹੋ ਗਿਆ? ਤੂੰ ਤਾਂ ਕਹਿੰਦੀ ਹੁੰਦੀ ਸੀ ਆਪਾਂ ਕੋਈ ਰੇਹੜੀ ਨਹੀਂ ਲੰਘਣ ਦੇਣੀ ਹੈਗੀ। ਤੂੰ ਤਾਂ ਕਹਿੰਦੀ ਹੁੰਦੀ ਸੀ ਇੱਕ ਜਨਮ ਮਿਲਿਆ, ਖਾ ਪੀ ਲਓ ਜਿੰਨਾ ਖਾਧਾ ਪੀਤਾ ਜਾਂਦਾ, ਤੇ ਕੀ ਗੱਲ ਅਫਰੀਮਾ ਕਿਵੇਂ ਹੋ ਗਿਆ? ਬਿਨਾਂ ਖਾਧੇ ਜਿਹੜੀ ਕਿ ਤੂੰ ਰੇਹੜੀ ਨਹੀਂ ਲੰਘਣ ਦਿੰਦੀ ਸੀ ਨਾ ਕੋਈ, ਆ ਹੁਣ ਦੇਖੀ ਜਿਹੜਾ ਤੇਰੇ ਬੰਨ ਪਿਆ, ਫਰੀਦਕੋਟ ਵਾਲੇ ਖੋਲਣਗੇ ਇਹ। ਆ ਹੁਣ ਤੇਰੇ ਤੇ ਐਕਸਪੈਰੀਮੈਂਟ ਨਾ ਫਰੀਦਕੋਟ ਮੈਡੀਕਲ ਕਾਲਜ ਵਾਲੇ ਕਰਨਗੇ।
ਬਹੁਤ ਤਕਲੀਫ ਆ, ਗੋਲੀਆਂ ਵੀ ਖਾ ਕਿੰਨੀਆਂ ਕੁ ਖਾਈ ਜਾਵਾਂ। ਘਰ ਦੇ ਤਾਂ ਕਹਿੰਦੇ ਸੀ ਕਰਾ ਲਾ ਆਪਰੇਸ਼ਨ, ਮੈਂ ਕਿਹਾ ਨਹੀਂ, ਮੈਂ ਡਰਦੀ ਜਾਂਦੀ ਨਹੀਂ ਸੀ ਹਸਪੀਟਲ। ਹਾਰ ਕੇ ਅੱਜ ਜਾਣੀ ਪਊ, 15 ਦਿਨ ਦਾ ਤੜਫ ਤੜਫ ਕੇ ਕੱਢੇ ਮੈਂ। ਬਹੁਤ ਔਖੀ ਆ ਇਸ ਲਈ, ਪਤਾ ਨਹੀਂ ਮੇਰੇ ਤੇ ਕਿੰਨੀ ਕੁ ਜ਼ਹਿਮਤ ਹੋਣੀ ਹੈ, ਕਿੰਨੇ ਕੁ ਮੈਂ ਦੁੱਖ ਦੇਖਣੇ ਹੋਰ, ਸਮਝ ਨਹੀਂ ਆਉਂਦੀ। ਬਹੁਤ ਤਕਲੀਫ ਆ ਗਾਇਸ ਬਹੁਤ ਜ਼ਿਆਦਾ, ਮੈਂ ਦੱਸ ਨਹੀਂ ਸਕਦੀ।
ਓਹੋ ਗਾਈਜ਼ ਵੀਰੇ, ਤੂੰ ਤਾਂ ਛੇਤੀ ਦਬ ਗਈ ਕਮਲੀਏ, ਤੇਰਾ ਤਾਂ ਇੰਜਨ ਕਰਾਉਣ ਵਾਲਾ ਵੀ ਹੋ ਗਿਆ। ਐਨੀ ਛੇਤੀ ਨਹੀਂ ਹਥਿਆਰ ਸਿੱਟੀ ਦੇ ਹੁੰਦੇ ਕਮਲੀਏ, ਰੇਹੜੀਆਂ ਵਾਲੇ ਉਧਰ ਗਏ ਹੋਣਗੇ ਤੈਨੂੰ ਦੇਖੇ ਬਿਨਾਂ ਤਾਂ। ਤੇ ਕਮਲੀਏ, ਜੇ ਐਡੀ ਛੇਤੀ ਤੂੰ ਹੀ ਡੋਲ ਗਈ ਤਾਂ ਰੇਹੜੀਆਂ ਵਾਲਿਆਂ ਦਾ ਸਮਾਨ ਕਿਵੇਂ ਵਿਕੂਗਾ? ਸੁਡਲ ਨਾ ਹੋਵੇ ਤਾਂ ਆਏਂ ਨਹੀਂ ਦਿਲ ਸਿੱਟਦੇ ਹੁੰਦੇ। ਤੂੰ ਤਾਂ ਕਮਲੀਏ ਹੌਸਲੇ 'ਚ ਹੋ ਵੀ ਮੈਂ ਤਾਂ ਹਸਪਤਾਲ ਜਾਂਦੀ ਜਾਂਦੀ ਵੀ ਨਹੀਂ ਕੋਈ ਰੇਹੜੀ ਛੱਡਦੀ ਹੈਗੀ। ਇਹ ਕਰਨਾ ਹੁਣ ਡੈਮ ਨੂੰ ਫੁੱਲ ਹੀ ਕਰ ਲਾ ਤੇ ਜਦੋਂ ਮੈਡੀਕਲ ਕਾਲਜ ਜਾਏਂਗੀ ਉੱਥੇ ਜਾ ਕੇ ਭਾਖੜਾ ਡੈਮ ਵਾਂਗੂ ਗੇਟ ਖੋਲੀ, ਦੇਖੀ ਫਿਰ ਐਂ ਲੱਗੇ ਵੀ ਜਿਵੇਂ ਫਲੱਡ ਆ ਗਏ ਹੁੰਦੇ ਆ। ਉਹਨਾਂ ਨੂੰ ਵੀ ਪਤਾ ਲੱਗੇ ਵੀ ਕਿਸੇ ਇਨਫਲੂਐਂਸਰ ਦਾ ਬੰਨ ਖੋਲ੍ਹਿਆਗਾ ਕਮਲੀਏ, ਕਿਉਂਕਿ ਛੋਟੇ ਮੋਟੇ ਲੋਕ ਤਾਂ ਉਹਨਾਂ ਕੋਲ ਆਉਂਦੇ ਹੀ ਰਹਿੰਦੇ ਹੋਣਗੇ। ਕਿਸੇ ਇਨਫਲੂਐਂਸਰ ਦਾ ਜਾਣਾ ਬਹੁਤ ਵੱਡੀ ਗੱਲ ਹੈਗੀ। ਬਾਕੀ ਇੱਕ ਗੱਲ ਆ, ਜਾਣ ਤੋਂ ਪਹਿਲਾਂ ਡਾਕਟਰਾਂ ਨੂੰ ਦੱਸ ਦੀ ਫੋਨ ਤੇ ਵੀ ਇਹ 2-3 ਸਾਲਾਂ ਦਾ ਸਟਾਕ ਹੈਗਾ ਤੇ ਜਿਹੜਾ ਮੈਂ ਸਿਰਫ ਵੀਡੀਓ ਬਣਾਉਣ ਦੇ ਚੱਕਰ 'ਚ ਹੀ ਕੀਤਾ ਪੂਰਾ।
ਪਤਾ ਨਹੀਂ ਕੀ ਹੋ ਗਿਆ, ਮੈਨੂੰ ਸਮਝ ਨਹੀਂ ਆਉਂਦੀ। ਅਸੀਂ ਤਾਂ ਕੈਮਰਾ ਵੀ ਇਸੇ ਕਰਕੇ ਲਵਾਇਆ, ਪਤਾ ਨਹੀਂ ਕਿਸੇ ਨੂੰ ਕੀ ਮਿਲਦਾ ਕੀ। ਅਸੀਂ ਵੈਸੇ ਵਹਿਮਾਂ ਭਰਮਾਂ 'ਚ ਨਹੀਂ ਪੈਂਦੇ, ਪਰ ਮੈਂ ਇੱਕਦਮ ਇੱਦਾਂ ਕਿਵੇਂ ਹੋ ਸਕਦਾ ਹਨਾ? ਇੱਕਦਮ ਚੰਗੀ ਭਲੀ ਸੀ, ਮੈਂ ਬਿਮਾਰ ਹੋ ਗਈ। ਮੈਂ ਪ੍ਰਗਟ ਹੋ ਗਿਆ ਪਹਿਲਾਂ, ਫਿਰ ਮੈਂ ਬਿਮਾਰ ਹੋ ਗਈ। ਬਹੁਤ ਔਖਾ ਗਾਇਸ ਹੁਣ ਮੈਨੂੰ ਡਰ
ਕਾਮਲੀਏ, ਤੇਰੇ ਤੇ ਤਾਂ ਉਹ ਗਾਣਾ ਢੁਕਦਾ ਚੀਮੇ ਬਾਈ ਦਾ ਵੀ ਟੂਣੇ ਟੱਪੇ ਮਿੱਤਰਾਂ ਤੇ ਚੱਲ ਨਹੀਂ ਰਹੇ, ਤੇ ਤੂੰ ਐਵੇਂ ਕੈਮਰੇ ਲਵਾ ਕੇ ਤੇ ਟੂਣੇ ਵਾਲੇ ਭਾਲੀ ਜਾਨੀ ਹੈ। ਕਿਸੇ ਨੇ ਨਹੀਂ ਟੂਣਾ ਕੀਤਾ ਤੁਹਾਡੇ ਤੇ। ਆ ਜਿਹੜੇ ਤੂੰ ਗੰਦੇ ਗੋਭੀ ਵਾਲੇ ਮੋਮੋਜ਼ ਖਾਦੇ ਨਾ 2 ਸਾਲਾਂ ਦੇ, ਉਹ ਇਕੱਠੇ ਹੋਏ ਪਏ ਆ। ਪਹਿਲਾਂ ਤਾਂ ਕਹਿੰਦੀ ਸੀਗੀ ਰੋਸਟਾਂ ਨੇ ਮੇਰਾ ਮੁੰਡਾ ਬਿਮਾਰ ਕਰਤਾ, ਹੁਣ ਕਹਿੰਦੀ ਇਹ ਟੂਣਿਆਂ ਵਾਲਿਆਂ ਨੇ ਮੇਰਾ ਮੁੰਡਾ ਬਿਮਾਰ ਕਰਤਾ। ਆਪ ਨਾ ਮੰਨੀ ਵੀ ਮੈਂ ਓਵਰ ਈਟਿੰਗ ਕਰਦੀ ਹਾਂ ਤੇ ਤਾਂ ਮੇਰੇ ਬੰਨ ਪੈ ਗਿਆ, ਲੋਕਾਂ ਨੂੰ ਦੋਸ਼ ਦੇਈ ਜਾਈਂ ਬਸ। ਹਾਂ ਕਮਲੀ, ਮੈਂ ਤੇਰੇ ਇੱਕ ਗੱਲ ਦੱਸਾਂ ਸੱਚ, ਤੂੰ ਨਾ ਗਾਲਾਂ ਕਰ ਲੈ, ਜਿਹੜਾ ਤੂੰ 50-60 ਰੇਹੜੀਆਂ ਤੋਂ ਖਾ ਕੇ ਆਈ ਹੋਏਂਗੀ ਨਾ, ਗਾਲਾਂ ਕਰਨਾ ਭੁੱਲ ਗਈ ਹੋਏਂਗੀ, ਉਹਦੇ ਨਾਲ ਤੈਨੂੰ ਅਫਰੇਮਾ ਹੋ ਗਿਆ। ਦੇਖੀ ਤੂੰ ਮਿੰਟ 'ਚ ਠੀਕ ਹੋ ਜਾਏਂਗੀ। ਜਦੋਂ ਫਰੀਦਕੋਟ ਮੈਡੀਕਲ ਕਾਲਜ ਵਾਲਿਆਂ ਨੇ ਤੈਨੂੰ ਦਵਾਈ ਦੇਤੀ ਨਾ ਤੇ ਤੂੰ ਗਾਲਾ ਪੱਟਿਆ ਹੀ, ਸਾਨੂੰ ਅਪਡੇਟ ਦੇ ਦੀ, ਕਿਉਂਕਿ ਅਸੀਂ ਤੇਰੇ ਫਿਕਰ 'ਚ ਹੀ ਨਹੀਂ ਰੋਟੀ ਖਾ ਰਹੇ। ਅਸੀਂ ਤਾਂ ਇਹ ਸੋਚੀ ਜਾਂਦੇ ਆ ਵੀ ਜਦੋਂ ਖਾਣ ਪੀਣ ਦੀ ਬ੍ਰਾਂਡ ਐਂਬੈਸਡਰ ਨੂੰ ਬੰਨ ਪੈ ਗਿਆ ਤੇ ਅਸੀਂ ਕਿਹੜੇ ਖੇਤ ਦੀ ਮੂਲੀ ਆ।
ਵੀ ਲੱਗਦਾ ਹਸਪੀਟਲ ਜਾਣ ਤੋਂ, ਪਰ ਜਾਣਾ ਪੈਣਾ ਹੈ। ਜਿਹੜੀ ਚੀਜ਼ ਤੋਂ ਡਰਦੀ ਸੀ ਉਹ ਕਰਾਉਣਾ ਪੈਣਾ। ਪਤਾ ਨਹੀਂ ਕਿੰਨੀ ਕੁ ਜ਼ਹਿਮਤ ਲਿਖੀ ਮੇਰੇ ਕਰਮਾਂ 'ਚ। ਗਾਇਸ, ਇਹ ਮੈਂ ਨਾ ਡਾਈਟਿੰਗ ਕਰਨ ਦੇ ਚੱਕਰ ਦੇ ਵਿੱਚ ਪੰਗਾ ਲੈ ਬੈਠੀ। ਭੁੱਖੀ ਰਹਿ ਰਹਿ ਕੇ ਰੋਟੀ ਮੈਂ ਛੱਡਤੀ ਸੀਗੀ।
ਓਹੋ, ਆਹ ਡਾਈਟਿੰਗ ਸੀ ਜਿਹੜੀ ਤੂੰ 2-3 ਸਾਲਾਂ ਤੋਂ ਕਰ ਰਹੀ ਸੀ। ਸ਼ੁਕਰ ਹੈ ਹੁਣ ਤਾਂ ਮੈਂ ਇਹ ਹੱਥ ਜੋੜਦੀ ਆ ਵੀ ਡਾਕਟਰ ਕਿਤੇ ਤੈਨੂੰ ਇਹ ਨਾ ਕਹਿ ਦੇਣ ਵੀ ਤੂੰ ਖੁੱਲਾ ਖਾ ਪੀ। ਇੰਡੀਆ ਨਾ ਸਹੀ ਚੱਲ ਰਿਹਾ ਗਾ, ਕਈ ਸਾਲ ਹੋ ਗਏ ਹੁਣ ਇੰਡੀਆ 'ਚ ਸੋਕਾ ਨਹੀਂ ਪਿਆ, ਤੇ ਭੈਣ ਬਣ ਕੇ ਖੁੱਲਾ ਨਾ ਖਾਣ ਪੀਣ ਲੱਗ ਜੀ, ਹਾਂ ਡਾਈਟਿੰਗ ਤੇ ਚੱਲੀ ਜਾਈ ਜਿਹੜੀ ਤੂੰ ਪਿਛਲੇ 2 ਸਾਲਾਂ ਤੋਂ ਚੱਲੀ ਜਾਂਦੀ ਹੈ। ਹੋਰ ਤੂੰ ਐਂ 20-30 ਸਾਲ ਡਾਈਟਿੰਗ ਕਰ ਲਾ ਤੇ ਸਾਡੀ ਉਮਰ ਲੰਘ ਜੂਗੀ, ਤੇ ਜੇ ਕਿਤੇ ਤੂੰ ਖੁੱਲਾ ਖਾਣ ਪੀਣ ਲੱਗ ਗਈ, ਬਸ ਸਾਨੂੰ ਭੁੱਖ ਮਰੀ ਆ ਜੂਗੀ, ਮੈਨੂੰ ਇੰਨਾ ਪਤਾ। ਕੋਈ ਨਹੀਂ, 5-7 ਵਾਰੀ ਹੋਰ ਬੰਨ ਹੀ ਪਊਗਾ, ਚੱਲ ਲਾ ਹੁਣ ਆਪਦੇ ਚਾਹਣ ਵਾਲਿਆਂ ਪਿੱਛੇ ਇੰਨਾ ਕੁ ਵੀ ਨਹੀਂ ਕਰ ਸਕਦੀ। ਕਮਾਲ ਹੈ, ਕਹਿੰਦੀ ਮੈਂ ਡਾਈਟਿੰਗ ਦੇ ਚੱਕਰ 'ਚ ਪੰਗਾ ਲੈ ਬੈਠੀ। ਆਹ ਡਾਈਟਿੰਗ ਸੀ ਇਹਦੀ, ਸੋਚੋ ਤੁਸੀਂ। ਇਹ ਮੈਨੂੰ ਸਮਝ ਨਹੀਂ ਆਈ ਵੀ ਤੂੰ ਡਾਈਟਿੰਗ ਕਿਵੇਂ ਕਰਦੀ ਸੀ। ਫਰੀਦਕੋਟ ਤੋਂ ਲੈ ਕੇ ਜੇ ਤੇਰੇ ਪਿੰਡ ਤੱਕ ਮੰਨ ਲਾ 40 ਰੇਹੜੀਆਂ ਆਉਂਦੀਆਂ ਹੋਣਗੀਆਂ, ਇਹਦਾ ਮਤਲਬ ਡਾਈਟਿੰਗ ਕਿਵੇਂ ਕਰਦੀ ਸੀ ਵੀ 39 ਰੇਹੜੀਆਂ ਤੋਂ ਖਾ ਲੈਂਦੀ ਸੀ ਤੇ ਇੱਕ ਛੱਡ ਦਿੰਦੀ ਸੀ।
ਗॉड, ਇੰਨੀ ਬੈਡ ਕਰ ਲਿਆ।
ਤੂੰ ਇਸੇ ਨੂੰ ਡਾਈਟਿੰਗ ਮੰਨਦੀ ਹੋਏਂਗੀ। ਘਰੇ ਆ ਕੇ ਫਿਰ ਤੂੰ ਉਹਨੂੰ ਨੋਟ ਕਰਦੀ ਹੋਏਂਗੀ ਵੀ ਅੱਜ ਮੈਂ ਇੱਕ ਰੇਹੜੀ ਛੱਡੀ। ਇਹ ਤੇਰਾ ਡਾਈਟ ਪਲਾਨ ਹੁੰਦਾ ਹੋਊ ਹਨਾ, ਮੈਨੂੰ ਤਾਂ ਇਹੀ ਲੱਗ ਰਿਹਾ ਗਾ।
ਮੈਂ ਖਾਣ ਲੱਗੀ ਇਕੱਲੇ ਮਖਾਣੇ ਜਿਹੇ ਖਾ ਲਏ, ਉਹ ਗਰਮ ਸੀਗੇ, ਉਹ ਮੈਨੂੰ ਗਰਮੀ ਕਰ ਗਈ। ਕਹਿੰਦੇ ਗਰਮ ਹੁੰਦੇ, ਖੁਸ਼ਕ ਹੁੰਦੇ, ਉਹ ਜ਼ਿਆਦਾ ਖਾ ਗਈ। ਰੋਜ਼ ਜ਼ਿਆਦਾ ਖਾ ਜਾਂਦੀ ਸੀ, ਫਿਰ ਉਹ ਚੀਜ਼ ਨੇ ਮੇਰਾ ਕੰਮ ਖਰਾਬ ਕਰਤਾ। ਮੋਟੇ ਠੀਕ ਆ, ਹੁਣ ਨਹੀਂ ਪੰਗਾ ਲੈਣਾ।
ਕੋਈ ਕੁਛ ਕਹੀ ਜਾਵੇ, ਜ਼ਿੰਦਗੀ ਜਾਨ ਆ ਤੇ ਜਹਾਨ ਆ। ਹੁਣ ਇੰਨੀ ਜ਼ਿਆਦਾ ਤਕਲੀਫ ਆ, ਮੈਂ ਦੱਸ ਨਹੀਂ ਸਕਦੀ। ਹੁਣ ਜਾਣਾ ਹਸਪਤਾਲ।
ਓਹੋ ਨੀ ਸੁੱਡਲੇ, ਤੂੰ ਗਲਤ ਸਮਝ ਗਈ। ਮਖਾਣਿਆਂ ਦਾ ਮਤਲਬ ਹੁੰਦਾ ਕਿ ਥੋੜ੍ਹੇ ਕੁ ਤੁਸੀਂ ਰੋਸਟ ਕਰ ਲਏ ਤੇ ਉਹਨਾਂ ਨੂੰ ਖਾ ਲਿਆ। ਮਤਲਬ ਇਹ ਨਹੀਂ ਹੈਗਾ ਵੀ 2-3 ਕਿਲੋ ਮਖਾਣੇ ਖਾ ਜਾਓ ਬੈਠ ਕੇ। ਇਹ ਸੁੱਡਲੇ ਤਾਂ ਉਹੀ ਖੁਸ਼ਕ ਹੁੰਦੇ ਆ, ਜੇ ਉਹ 2-3 ਕਿਲੋ ਇਕੱਠੇ ਖਾ ਜਾਏਗੀ ਥਾਂ ਤੇ ਬੈਠ ਕੇ, ਪਾਣੀ ਤਾਂ ਆਪ ਹੀ ਸੁਕਾਉਣਗੇ ਤੇ ਬੰਨ ਪੈ ਗਿਆ ਤਾਂ ਹੀ ਤਾਂ ਤੇਰੇ, ਕਾਮਲੀ ਨਾ ਹੋਵੇ ਤਾਂ। ਭਾਈ ਮੇਰੀ ਤਾਂ ਨਾ ਹੱਥ ਜੋੜ ਕੇ ਬੇਨਤੀ ਹੈ ਲੋਕਾਂ ਨੂੰ, ਇਹਨੂੰ ਸਲਾਹ ਨਾ ਦਿਆ ਕਰੋ ਵੀ ਨਵੀਂ ਚੀਜ਼ ਟਰਾਈ ਕਰ ਲਾ। ਇਹ ਫਿਰ ਬਾਕੀ ਸਾਰਾ ਕੁਝ ਛੱਡ ਕੇ ਉਸੇ ਤੇ ਹੀ ਹੋ ਜਾਂਦੀ ਹੈ ਇਕੱਲੀ। ਕਾਮਲੀ ਦੇਖ ਲਓ ਹੁਣ 2-2.5 ਕਿਲੋ ਮਖਾਣੇ ਖਾ ਗਈ 2 ਦਿਨਾਂ 'ਚ ਇਹ, ਤੇ ਫਿਰ ਪਾਣੀ ਤਾਂ ਉਹਨਾਂ ਨੇ ਆਪ ਹੀ ਸੁਕਾਉਣਾ ਸੀਗਾ, ਸੁੱਡਲ ਨਾ ਹੋਵੇ ਤਾਂ। ਹੁਣ ਕਿਵੇਂ ਕਰੀ ਜਾਂਦੇ, ਹਾਏ ਗਾਇਸ ਵੀਰੇ ਹਾਏ, ਮੈਨੂੰ ਪਤਾ ਨਹੀਂ ਕੀ ਹੋਊਗਾ। ਹੋਣਾ ਕੀ ਹੈ, ਹੁਣ ਤਾਂ ਭਾਖੜਾ ਦੇ ਫਲੱਡ ਗੇਟਾਂ ਵਾਂਗੂ ਗੇਟ ਖੋਲਣਗੇ। ਮੈਨੂੰ ਤਾਂ ਇਹ ਫਿਕਰ ਹੋਈ ਜਾਂਦੀ ਆ ਵੀ ਫਰੀਦਕੋਟ ਵਾਲੇ ਵੀ ਹੁਣ ਗੋਡੇ ਗੋਡੇ ਨਾ ਮਖਾਣਿਆਂ 'ਚ ਹੀ ਤੈਰਨਗੇ।
ਇੱਕ ਰੋਟੀ ਖਾਊਂਗੀ, ਫਿਰ ਅਸੀਂ ਜਾਵਾਂਗੇ ਹਸਪਤਾਲ। ਡਾਕਟਰ ਨੇ ਕਿਹਾ ਵੀ ਖਾ ਕੇ ਆਉਣਾ ਕੁਛ, ਫਿਰ ਹਜੇ ਆਪਰੇਸ਼ਨ ਨਹੀਂ ਕਰਨਾ। ਗਾਇਸ, ਮੈਂ ਰੋਟੀ ਖਾ ਲਈ ਆ ਤੇ ਹੁਣ ਅਸੀਂ ਜਾਣਾ ਹੈ ਸ਼ਹਿਰ ਫਰੀਦਕੋਟ ਹਸਪੀਟਲ। ਇੱਕ ਰੋਟੀ ਖਾ ਲਈ ਆ ਦਹੀਂ ਨਾਲ ਤੇ ਇਹ ਗੱਡੀ ਕੱਢਣ ਗਿਆ ਭੋਲੇ ਦੀ, ਭੋਲਾ ਗਿਆ ਵਿਚਾਰਾ ਸਕੂਲ ਵੈਨ ਤੇ ਲੱਗਾ ਹੋਇਆ ਬੱਸ ਤੇ ਅੱਜ ਪਹਿਲਾਂ।
ਦੇਖ ਲੈ ਕਮਲੀਏ, ਤੇਰੇ ਤੋਂ ਤਾਂ ਡਾਕਟਰ ਵੀ ਡਰਦੇ ਹੈਗੇ। ਉਹਨਾਂ ਨੂੰ ਇਹ ਹੈ ਵੀ ਜੇ ਕਿਤੇ ਇਹ ਭੁੱਖੀ ਆ ਗਈ ਨਾ ਘਰੋਂ ਤੇ ਸਾਡੀਆਂ ਇੱਥੇ ਕੈਂਚੀਆਂ ਕੁੰਚੀਆਂ ਹੀ ਨਾ ਖਾ ਜੇ। ਅਗਲੇ ਨੇ ਆਪਦੇ ਸੰਦ ਸਾਰੇ ਸੈਨੀਟਾਈਜ਼ ਕਰਕੇ ਰੱਖੇ ਹੁੰਦੇ ਆ ਵੀ ਇਹਦਾ ਆਪਰੇਸ਼ਨ ਕਰਾਂਗੇ, ਤੇ ਤੇਰਾ ਐ ਨਹੀਂ ਪਤਾ ਆਪਰੇਸ਼ਨ ਕਰਨ ਤੋਂ ਪਹਿਲਾਂ ਹੀ ਖਾ ਜਾਈਂ। ਤਾਂ ਹੀ ਕਰਕੇ ਉਹਨਾਂ ਨੇ ਕਿਹਾ ਵੀ ਘਰੋਂ ਕੁਝ ਖਾ ਕੇ ਆਈਂ। ਕਮਲੀ, ਐਡੀ ਛੇਤੀ ਹੌਸਲਾ ਨਹੀਂ ਛੱਡਣਾ ਹੈਗਾ। ਰਸਤੇ 'ਚ ਰੇਹੜੀਆਂ ਆਉਣਗੀਆਂ ਨਾ, ਸਾਰਾ ਟਰਾਈ ਕਰਦੇ ਜਾਣਾਗਾ। ਐਵੇਂ ਨਾ ਦਿਲ ਸਿੱਟਿਆ ਕਰ ਕਮਲੀ। ਨਾ ਨਾ ਨਾ, ਸਭ ਝੂਠ। ਕਹਿੰਦੀ ਮੈਂ ਇੱਕ ਰੋਟੀ ਖਾਧੀ ਆ। ਇਹ ਰੋਟੀ ਤਾਂ ਤੂੰ ਖਾਧੀ ਦਿਖਾਈ ਨਹੀਂ ਹੈਗੀ। ਇਹਦਾ ਮਤਲਬ ਇਹ ਵੀ ਇੱਕ ਰੋਟੀ ਨਾਲ ਤਾਂ ਤੂੰ ਸਾਰਿਆ ਹੀ ਨਹੀਂ ਹੈਗਾ। ਉਹ ਤਾਂ ਤੈਨੂੰ ਡਾਕਟਰ ਨੇ ਕਿਹਾ ਹੋਊ ਇੱਕ ਰੋਟੀ ਖਾ ਕੇ ਆਉਣ ਨੂੰ। ਤੇਰੀ ਤਾਂ ਆਦਤ ਹੈ ਵੀ 10 ਤੋਂ ਬਾਅਦ ਇੱਕ ਗਿਣਦੀ ਆ, ਤਾਂ ਕਰਕੇ ਬੋਲਤਾ ਵੀ ਮੈਂ ਤਾਂ ਇੱਕ ਰੋਟੀ ਖਾ ਕੇ ਆਈ ਆ।
ਪਤਾ ਨਹੀਂ ਕਿੰਨੇ ਕੁ ਹਜੇ ਰੱਬ ਨੇ ਮੇਰੇ ਤੇ ਪ੍ਰੀਖਿਆ ਲੈਣੀ।
ਉਹ ਕੋਈ ਨਹੀਂ, ਰੱਬ ਤੇ ਐਂ ਨਹੀਂ ਕਰੀਦਾ, ਰੱਬ ਦਾ ਕੋਈ ਕਸੂਰ ਨਹੀਂ, ਕਸੂਰ ਆਪਣਾ।
ਕੀ ਕੀ ਕਸੂਰ?
ਵੀ ਦਵਾਈ ਜਿਹੜੀ
ਆਹ ਦੇਖ ਲਾ, ਤੇਰੇ ਘਰ ਵਾਲੇ ਨੂੰ ਵੀ ਸਾਰਾ ਹੀ ਪਤਾ, ਭਾਵੇਂ ਚਵਰ ਚਵਰ ਹੀ ਬੋਲੀ ਜਾਂਦਾ, ਜਰਦੇ ਨਾਲ ਬੁੱਲ ਭਰੇ ਆ ਉਤਲੇ। ਉਹਨੂੰ ਵੀ ਪਤਾ ਵੀ ਰੱਬ ਦਾ ਕੋਈ ਕਸੂਰ ਨਹੀਂ, ਰੇਹੜੀ ਤਾਂ ਇਹ ਨਹੀਂ ਲੰਘਣ ਦਿੰਦੀ ਸੀ ਕੋਈ ਖਾਲੀ। ਹੁਣ ਡੈਮ ਦਾ ਪੱਧਰ ਜਦੋਂ ਖਤਰੇ ਦੇ ਨਿਸ਼ਾਨ ਤੇ ਆ ਗਿਆ, ਹੁਣ ਕਿਵੇਂ ਭਾਅ ਦੀ ਬਣੀ ਆ ਵੀ ਪਹਿਲਾਂ ਹੀ ਹਿਸਾਬ ਨਾਲ ਖਾ ਲਓ ਤੁਸੀਂ। ਤੇ ਕਸੂਰ ਹੁਣ ਰੱਬ ਦਾ, ਇਹ 'ਚ ਰੱਬ ਦਾ ਕੀ ਕਸੂਰ ਆ? ਰੇਹੜੀ ਤਾਂ ਤੂੰ ਨਹੀਂ ਛੱਡਦੀ ਸੀ ਕੋਈ। ਤੈਨੂੰ ਸਾਰੇ ਰੋਸਟਰਾਂ ਨੇ ਕਹਿਤਾ ਵੀ ਘੱਟ ਖਾਇਆ ਕਰ, ਘੱਟ ਖਾਇਆ ਕਰ, ਤੂੰ ਮੰਨੀ? ਜਾਣ ਜਾਣ ਕੇ ਵੀਡੀਓ 'ਚ ਖਾ ਖਾ ਕੇ ਦਿਖਾਉਂਦੀ ਸੀ ਵੀ ਹਮ ਤੋਂ ਐਂ ਖਾਏਂਗੇ। ਹੁਣ ਤੂੰ ਹੋਰ 5-4 ਦਿਨ ਡਾਈਟਿੰਗ ਝੱਲ ਲਾ, ਲੋਕਾਂ ਦਾ ਤਾਂ ਝੋਨਾ ਆਇਆ ਪਿਆਗਾ। ਆ ਫਲੱਡ ਗੇਟ ਫੇਰ ਖਲਵਾ ਲਈ। ਬਾਕੀ ਹੁਣ ਇੱਕ ਵਾਰੀ ਤਾਂ ਡਾਕਟਰ ਠੀਕ ਕਰ ਦੇਣਗੇ, ਪਰ ਵਾਰੀ-ਵਾਰੀ ਡਾਕਟਰਾਂ ਨੇ ਨਹੀਂ ਠੀਕ ਕਰਨਾ, ਤੈਨੂੰ ਆਪਣੇ ਆਪ ਤੇ ਕੰਟਰੋਲ ਕਰਨਾ ਪੈਣਾ। ਚਲੋ ਅਸੀਂ ਤਾਂ ਤੈਨੂੰ ਪਹਿਲਾਂ ਵੀ ਬਹੁਤ ਸਮਝਾਇਆ ਸੀ ਤੇ ਹੁਣ ਵੀ ਅਸੀਂ ਤਾਂ ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ ਵੀ ਤੈਨੂੰ ਸਦਬੁੱਧੀ ਵੀ ਦੇਵੇ ਤੇ ਤੈਨੂੰ ਤੰਦਰੁਸਤੀ ਵੀ ਦੇਵੇ ਤੇ ਠੀਕ ਠਾਕ ਤੂੰ ਆਪਦੇ ਬੱਚਿਆਂ ਦੇ ਵਿੱਚ ਘਰੇ ਆਵੇਂ। ਐਵੇਂ ਨਾ ਇੱਥੇ ਲੋਕਾਂ ਦਾ ਕਸੂਰ ਕੱਢੀ ਜਾਓ ਵੀ ਕਿਸੇ ਨੇ ਸਾਡੇ ਤੇ ਟੂਣਾ ਕਰਤਾ ਸੀ ਤਾਂ ਬਿਮਾਰ ਹੋ ਗਏ। ਆਪਦੀ ਲੁਤਰੋ ਤੇ ਕੰਟਰੋਲ ਕਰੋ, ਫੇਰ ਠੀਕ ਹੋਵੋਗੇ। ਜੇ ਆਪਦੇ ਲੱਛਣ ਸਹੀ ਰੱਖੇਂਗੀ ਨਾ ਤਾਂ ਕਿਸੇ ਦੇ ਟੂਣੇ ਨਹੀਂ ਚੱਲਦੇ, ਪਰ ਜੇ ਹਰਕਤਾਂ ਹੀ ਕਰੋਗੇ ਫਿਰ ਇਹੋ ਜਿਹਾ ਕੁਛ ਹੀ ਹੋਊਗਾ।
ਦੁੱਧ ਕੱਟਿਆ ਜਾਣਾ ਜੀ, ਕੱਟਿਆ ਜਾਣਾ ਬੇਟਾ, ਇੱਕਦਮ ਦੀਪਕ ਸਾਹਿਬ ਕਿੱਥੇ ਜਾਣਾ? ਹੈਲੋ।
ਹੜ ਗਿਆ ਵੀ ਹੜ ਜਾਣੀ ਪੀੜ ਵੇਖਿਆ ਕੋਈ ਨਹੀਂ, ਟੈਨਸ਼ਨ ਨਾ ਲੈ, ਮੈਂ ਕਹਿੰਦਾ ਤੈਨੂੰ ਬੇਫਿਕਰ ਹੋ ਜਾ। ਉਹਦੇ ਨਾਲ ਮੈਂ ਕਿਹਾ ਨਾ ਦੇਸਾਂ ਦਵਾਈਆਂ ਚਵਾ ਕਦੋਂ ਲੈ ਦਿੱਤੀ। ਮੈਂ ਤਾਂ ਕਿਹਾ ਸ਼ਹਿਰ ਚੱਲ ਗਈ, ਮੈਂ ਤਾਂ ਡਾਕਟਰ ਸਾਹਿਬ ਨੂੰ ਫੋਨ ਵੀ ਲਾਇਆ, ਇਹ ਤਾਂ ਕਹਿੰਦੇ ਆ ਜੀ, ਕੋਈ ਗੱਲ ਨਹੀਂ, ਹਟ ਜੂ ਬਸ ਆਪ ਲੱਗ ਲੈਂਦੇ। ਅੱਗੇ ਤਾਂ ਦਰਦ ਨਾ ਚਾਉਣੀ, ਅੱਗੇ ਤਾਂ ਦਰਦ ਜਿਹੜਾ ਤੇਰਾ ਇਹ ਵੀ ਚੀਜ਼ ਚਾਉਣੀ।
ਆਹ ਦੇਖ ਲਓ, ਕੋਈ ਦਰਦ ਨਹੀਂ, ਕੁਛ ਨਹੀਂ, ਸਭ ਲੱਛਣ ਕਰਦੀ ਆ। ਇਹਨੂੰ ਇਹ ਆ ਵੀ ਇਹੋ ਜਿਹੇ ਲੱਛਣ ਕਰਕੇ ਨਾ ਕੋਈ ਵਿਚਾਰੇ ਇਮੋਸ਼ਨਲ ਹੋ ਕੇ ਮੈਨੂੰ ਪੈਸੇ ਪਾ ਦੇਣ ਬਸ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਦਾਂ ਸਾਰੇ ਹੋਪ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਅੱਜ ਦਾ ਵਲੌਗ ਵਿੱਚ। ਅੱਜ ਦਾ ਵਲੌਗ ਹੈਗਾ ਆਪਣਾ ਦੀਵਾਲੀ ਆ ਰਹੀ ਹੈ, ਤੁਹਾਨੂੰ ਪਤਾ ਹੀ ਹੈ ਨਾ, ਤੇ ਅੱਜ ਆਪਾਂ ਉਹਦੀਆਂ ਸਫਾਈਆਂ ਕਰ ਦਿਆਂਗੇ। ਤੇ ਪਹਿਲਾਂ ਆਪਾਂ ਕਮਰੇ ਸਫਾਈ ਕਰਾਂਗੇ, ਬਾਅਦ ਚ ਹਨਾ ਸਾਰੇ ਘਰ ਦੀ ਸਫਾਈ ਕਰਾਂਗੇ। ਤੁਹਾਨੂੰ ਪਤਾ ਤੇ ਦੀਵਾਲੀ ਆ ਗਈ ਹਨਾ, ਤੇ ਸਾਰੇ ਦੀਵਾਲੀ ਦੀ ਸਫਾਈ ਕਰਨ ਲੱਗ ਗਏ ਹੋਣੇ ਆ ਤੇ ਆਪਾਂ ਵੀ ਲੱਗ ਗਏ।
ਨਹੀਂ ਨਹੀਂ ਕਾਲੋ, ਸਤਿ ਸ੍ਰੀ ਅਕਾਲ ਪਹਿਲਾਂ ਤਾਂ ਹੈ। ਸਾਨੂੰ ਤਾਂ ਨਹੀਂ ਪਤਾ ਸੀ ਵੀਰੇ ਵੀ ਦੀਵਾਲੀ ਆ ਗਈ। ਅੱਜ ਸ਼ੁਕਰ ਹੈ ਤੂੰ ਦੱਸਤਾ ਵੀ ਦੀਵਾਲੀ ਆ ਗਈ ਤੇ ਸਫਾਈਆਂ ਕਰ ਲਈਏ। ਅੱਛਾ, ਪਹਿਲਾਂ ਕਮਰੇ ਦੀ ਸਫਾਈ ਕਰੋਗੇ, ਫੇਰ ਸਾਰੇ ਘਰ ਦੀ ਸਫਾਈ ਕਰੋਗੇ? ਚਲੋ ਅਸੀਂ ਵੀ ਪਹਿਲਾਂ ਕਮਰਿਆਂ ਦੀ ਸਫਾਈ ਕਰਾਂਗੇ, ਫੇਰ ਸਾਰੇ ਘਰ ਦੀ। ਜੇ ਕਿਸੇ ਨੇ ਪੁੱਛਿਆ ਤਾਂ ਕਹਿ ਦਾਂਗੇ ਵੀ ਸੋਨੂ ਨੇ ਕਿਹਾ ਸੀ। ਸਹੀ ਹੈ, ਇਹੋ ਜਿਹੀਆਂ ਨੌਲੇਜ ਵਾਲੀਆਂ ਗੱਲਾਂ ਨਾ ਦੱਸਦੀ ਰਿਹਾ ਕਰ।
ਠੀਕ ਆ, ਆਪਾਂ ਨਾ ਦੀਵਾਲੀ ਦਾ ਦੀਵਾ ਵੀ ਲਾ ਲਿਆ ਤੇ ਤੁਹਾਨੂੰ ਪਤਾ ਹੀ ਆ ਜਗਮਗ ਕਰਾਂਗੇ, ਜਗਮਗ ਕਰਾਂਗੇ।
ਤਾਂ ਹੀ ਕੱਪੜੇ ਕੱਢ ਰੱਖੇ ਨੇ, ਤਾਂ ਹੀ ਕੱਪੜੇ ਕੱਢ ਰੱਖੇ ਨੇ।
ਕੱਪੜੇ ਤਾਂ ਸਾਰੇ ਕਰ ਲੈਂਦਾ ਹੈਗਾ ਮੰਮੀ ਕਹਿੰਦੀ।
ਨਹੀਂ ਸੁੱਟ ਲਓ, ਕੱਪੜਿਆਂ ਨਾਲ ਜਗਮਗ ਕਰਨੀ ਆ। ਇਹਨਾਂ ਨੂੰ ਵਿਹੜੇ 'ਚ ਰੱਖ ਕੇ ਕੀ ਅੱਗ ਲਾਉਣੀ ਇਹਨਾਂ ਦੇ ਵੀ ਫੇਰ ਜਗਮਗ ਜ਼ਿਆਦਾ ਹੋਊਗੀ। ਅਰੇ ਬੋਲੀ ਕੀ ਜਾਂਦੇ ਹੈਗੇ, ਇਹਨਾਂ ਨੂੰ ਸਮਝ ਨਹੀਂ ਆਉਂਦੀ ਹੈਗੀ ਵੀ ਕੱਪੜਿਆਂ ਨਾਲ ਜਗਮਗ ਹੋਊਗੀ। ਬਾਕੀ ਸੋਨੂੰ, ਤੁਹਾਨੂੰ ਦੀਵੇ ਲਾਉਣ ਦੀ ਤਾਂ ਲੋੜ ਹੀ ਨਹੀਂ ਸੀਗੀ, ਤੂੰ ਤਾਂ ਹਨੇਰੇ 'ਚ ਕੋਠੇ 'ਤੇ ਖੜ੍ਹ ਕੇ ਹੱਸ ਲੈਂਦੀ। ਤੁਹਾਡੇ ਤਾਂ ਸਾਰੇ ਪਿੰਡ 'ਚ ਜਗਮਗ ਉਹੀ ਹੋ ਜਾਂਦੀ। ਤੇਰੇ ਤਾਂ ਦੰਦਾਂ ਦੀਆਂ ਲਿਸ਼ਕੋਰਾਂ ਨਾਲ ਹੀ ਜਗਮਗ ਹੋ ਜਾਣੀ ਸੀ।
ਸੋਨੂੰ ਮਸ਼ੀਨ ਚਲਾ।
ਆ ਐ ਵੀ ਖੱਪੀ ਜਾਂਦੀ ਆ,
ਚਲਾ ਦੇ ਜਲਦੀ।
ਆ ਗਿਆ ਲੈ ਚਟਨੀ ਹੈ ਨਾ।
ਚਟਨੀ ਹੈ।
ਠੀਕ ਹੈ,
ਉਹ ਵੀ ਖੱਪੀ ਜਾਂਦੀ ਆ ਪਾਰਕ ਨਾਲ।
ਚਲਾ ਕੇ ਯਾਰ, ਉਹ ਚਲਾ ਦੇ ਗ੍ਰਾਈਂਡਰ।
ਜਾ ਜਾ ਕੇ ਗ੍ਰਾਈਂਡ ਕਰ ਆ ਜਾ।
ਚਲੋ ਯਾਰ ਚਲਾਓ।
ਤੇ ਆ ਚਾਰਜ ਨਾਲ ਹੀ ਖੱਪੀ ਜਾਂਦਾ, ਫੋਨ ਵੀ ਚਾਰਜ ਨਾਲ।
ਉਹ ਲਾਈਟ ਦਾ ਮਜ਼ਾ ਹੀ, ਫੋਨ ਚਾਰਜ ਲਾ ਲੈਣ।
ਆ ਲੈ
ਆਹ ਦੇਖ ਲਓ, ਆਹ ਸੋਨੂ ਦੇ ਘਰ ਵਾਲੇ ਨੇ ਜਮੀ ਸੰਗ ਸ਼ਰਮੀ ਲਾ ਕੇ ਰੱਖ ਰੱਖੀ ਆ ਵੀ ਉਹ ਕਿਵੇਂ ਪਸਰੀ ਤਾਂ ਬੈਠੀ ਆ ਤੇ ਉਵੇਂ ਉਹਦੀ ਵੀਡੀਓ ਬਣਾਈ ਜਾਂਦਾ। ਪਤਾ ਨਹੀਂ ਇਹਨਾਂ ਨੂੰ ਕਦੋਂ ਅਕਲ ਆਊਗੀ। ਉਹ ਡੋਲੂ ਜਿਹਾ ਹੈ ਨਹੀਂ ਤਾਂ ਜੇ ਰਣਵੀਰ ਬਰਾੜ ਬਣੀ ਬੈਠੀ ਆ। ਮਾੜੀ ਮੋਟੀ ਕੋਈ ਬਹਿਣ ਉੱਠਣ ਦੀ ਅਕਲ ਤਾਂ ਸਿੱਖ ਲਓ, ਬਸ ਇਨਫਲੂਐਂਸਰ ਹੋ ਗਈਆਂ। ਜੇ ਕੋਈ ਇੱਕ ਘੰਟਾ ਤੁਸੀਂ ਮਾੜਾ ਮੋਟਾ ਭੌਂਕ ਲੈਂਦੇ ਹੋ ਉਹਦੇ ਵਲੌਗ 'ਚ ਤਾਂ ਇਹਨੇ ਨਾਲ ਹੀ ਇਨਫਲੂਐਂਸਰ ਬਣ ਜਾਂਦੇ ਹੋ। ਮਾੜੀ ਮੋਟੀ ਅਕਲ ਵੀ ਸਿੱਖ ਲਓ। ਉਹ ਵੀਡੀਓ ਬਣਾਈ ਜਾਂਦਾ, ਉਹਨੂੰ ਤੂੰ ਹੀ ਹਟਾ ਦੇ, ਚਲੋ ਉਹਨੂੰ ਤਾਂ ਨਹੀਂ ਅਕਲ ਆਉਂਦੀ ਹੈਗੀ। ਵੀ ਚਲੋ ਮੰਨ ਲਓ ਜੇ ਤੁਹਾਡੇ ਤੋਂ ਬਣ ਹੀ ਗਈ ਤਾਂ ਐਡੀਟਿੰਗ ਵੇਲੇ ਉਹਨੂੰ ਟ੍ਰਿਮ ਕਰ ਦਿਓ। ਪਰ ਪਤਾ ਨਹੀਂ ਸਮਝ ਤੋਂ ਬਾਹਰ ਹੀ ਹੈ ਗੱਲ, ਜਦੋਂ ਕੋਈ ਐਡਿਟ ਕਰਦਾ ਨਾ ਵਲੌਗ, ਮੈਨੂੰ ਲੱਗਦਾ ਵਲੌਗ ਬਣਾਉਣ ਤੋਂ ਜ਼ਿਆਦਾ ਟਾਈਮ ਐਡੀਟਿੰਗ 'ਤੇ ਲੱਗਦਾ, ਕਿਉਂਕਿ ਅਗਲੇ ਨੂੰ ਇਹ ਹੁੰਦਾ ਵੀ ਕੁਛ ਗਲਤ ਨਾ ਅਪਲੋਡ ਹੋ ਜੇ। ਪਰ ਪਤਾ ਨਹੀਂ ਇਹ ਖਣੀ ਜਾਣ ਕੇ ਕਰਦੇ ਆ। ਇਹ ਵੀ ਕਹਿ ਦਿੰਦੀਆਂ ਹੋਣਗੀਆਂ, ਇਹ ਕੋਈ ਨਹੀਂ ਇੰਨੇ ਕੁ ਨਾ ਵਿਊ ਵੱਧ ਆਉਣਗੇ। ਮਾੜਾ ਜਿਹਾ ਮੈਨੂੰ ਬਿਨਾਂ ਚੁੰਨੀ ਤੋਂ ਦਿਖਾ ਦੇ।
ਤੇ ਹੋਣ ਲੱਗਿਆ, ਦੇਖੋ ਦੇਖੋ, ਕਰੋ ਕਰੋ, ਕੌਣ ਜਿੱਤਦਾ, ਕੌਣ ਜਿੱਤਦਾ। ਜਾਵੇ ਭਾ ਕਰਦਾ ਮੇਰਾ ਤਾਂ
ਲਾਲ ਬਾਹਰ ਗਿਆ ਲਾਲ ਚਵਲ ਨਹੀਂ
ਨਹੀਂ ਆਏ ਨਹੀਂ ਆ ਤਾਂ ਥੱਲੇ ਨੂੰ ਮਾਰ ਕੇ ਫਿਰਦਾ ਲਾ।
ਆ ਲਾ ਲਾ ਲਾ।
ਲਾ ਲਓ ਪੰਗੇ ਸਾਰੀ ਨਾਲ। ਇਧਰ ਫੜ ਭੈਣ ਕੀ ਕਰਨ ਲੱਗੀ ਆ? ਸਫਾਈਆਂ ਕਰਾ ਦੇ ਦੀਵਾਲੀ ਤੋਂ, ਬਹੁਤ ਗਾਹ ਪਾਇਆ ਪਿਆ।
ਵੈਰੀ ਗੁੱਡ।
ਹਾਏ,
ਚੱਲ ਹੁਣ ਜਾ ਸਫਾਈ ਕਰ।
ਚੱਲੀਏ ਕਰੀਏ ਜਾਂ ਸਫਾਈ ਕਰਾ ਦੋ ਨਾ।
ਹੈ ਕਮਲੀ ਨਾ ਹੋਵੇ ਤਾਂ ਭੂਰੋ ਨਹੀਂ ਹੁਣ ਤੇਰੇ ਜਾਲ 'ਚ ਫਸਦੀ। ਉਹਨੂੰ ਪਤਾ ਹੈ ਵੀ ਡਸਟ ਪਊਗੀ ਜੇ ਸਫਾਈਆਂ ਕਰੂੰਗੀ ਤੇ ਉਹਦਾ ਰੰਗ ਫਿਰ ਕਾਲਾ ਹੋ ਜਾਊਗਾ। ਉਹਨੂੰ ਇਹ ਹੈ ਨਾ ਵੀ ਸਾਰੇ ਤਾਂ ਮੈਨੂੰ ਭੂਰੋ ਭੂਰੋ ਕਹਿੰਦੇ ਆ, ਕਿਤੇ ਫਿਰ ਮੈਨੂੰ ਕਾਲੀ ਕਾਲੀ ਕਹਿਣ ਲੱਗ ਜਾਣ। ਟਾਈਮ ਨਾਲ ਹੀ ਸਬਜ਼ੀ ਬਣਾਉਣ ਲੱਗ ਗਈ, ਪਾਲਕ ਦਾ ਕੜਾਹ ਬਣਾ ਕੇ ਧਰਤਾ।
ਆਹ ਵੱਜੀ ਰੌਡ ਜੀ ਲੋਏ ਆ। ਅਗਰ ਉੱਧਰ ਰੱਖ ਬੱਚੀ ਕਿ ਲੜਾਈ ਆਏ।
ਮੁਕਾਸ ਨਾ ਚੂਹਾ ਨਿਕਲੂਗਾ।
ਚੂਹਾ ਨਿਕਲਿਆ, ਰੌਡ ਨਿਕਲਿਆ।
ਮੇਰੀ ਆ ਸਾਡੇ ਵਾਸ਼ਿੰਗ ਮਸ਼ੀਨ ਵਾਲੇ ਚ ਨਿਕਲ ਗਿਆ ਚੂਹਾ। ਜੇ ਕੱਢਿਆ ਆ ਮੁੱਦਾ ਮਾਰੋ।
ਭੱਜ ਗਈ ਇੱਕ ਤਾਂ।
ਯਾਰ ਕਮਾਲ ਹੈ, ਇਹ ਇੱਥੇ ਨਾ ਦੀਵਾਲੀ ਦੀਆਂ ਸਫਾਈਆਂ ਵੀ ਕਰਾਈ ਜਾਂਦਾ ਹਨਾ, ਵੀ ਇਹਨਾਂ ਨੂੰ ਕੋਈ ਸੰਗ ਸ਼ਰਮ ਨਹੀਂ ਹੈਗੀ ਆਂਢ ਗੁਆਂਢ 'ਚ, ਸੁਸਾਇਟੀ 'ਚ ਵੀ ਲੋਕ ਕੀ ਕਹਿਣਗੇ ਵੀ ਇਹ ਇੱਥੇ ਹੀ ਫਿਰਦਾ ਰਹਿੰਦਾ। ਆਪਣੇ ਵੈਸੇ ਜੇ ਦੇਖਿਆ ਜਾਵੇ ਨਾ, ਐਨਗੇਜਮੈਂਟ ਤੋਂ ਬਾਅਦ ਹੁਣ ਕੁੜੀਆਂ ਜ਼ਰੂਰ ਜਾਣ ਲੱਗ ਗਈਆਂ ਆਪਦੇ ਸਹੁਰਿਆਂ ਦੇ ਨਾਲ ਸ਼ਾਪਿੰਗ ਕਰਨ ਹਨਾ। ਉਹ ਵੀ ਚਲੋ ਸਰਦਾ ਨਹੀਂ ਹੈਗਾ ਤੇ ਲੋਕ ਭੇਜ ਦਿੰਦੇ ਆ, ਪਰ ਉਹਨਾਂ ਗੱਲਾਂ 'ਤੇ ਵੀ ਇਤਰਾਜ਼ ਕਰਦੇ ਹੈਗੇ। ਛੇਤੀ ਛੇਤੀ ਕੋਈ ਹਾਮੀ ਨਹੀਂ ਭਰਦਾ ਹੁੰਦਾ ਵੀ ਆਪਦੀ ਕੁੜੀ ਨੂੰ ਭੇਜ ਦੇਣ ਵੀ ਜਾਂ ਤੂੰ ਉਹਨਾਂ ਸਹੁਰਿਆਂ ਨਾਲ ਜਾ ਕੇ ਸ਼ਾਪਿੰਗ ਕਰਿਆ। ਤੇ ਇਹ ਇਹਨਾਂ ਨੇ ਸੰਗ ਸ਼ਰਮ ਹੀ ਲਾ ਕੇ ਰੱਖੀ ਹੋਈ ਆ। ਇਹ ਵੀਰ ਜੀ ਅੱਜ ਇੱਥੇ ਸਫਾਈਆਂ ਹੀ ਕਰਾਈ ਜਾਂਦੇ ਆ, ਚੂਹੀਆਂ ਕੁੱਟੀ ਜਾਂਦੇ ਆ ਉਹਨਾਂ ਦੀਆਂ। ਲੈ ਦੱਸ, ਮੰਨਿਆ ਤੇਰੇ ਸਹੁਰਿਆਂ ਦਾ ਘਰ ਹੈ, ਕੋਈ ਆਂਢ ਗੁਆਂਢ ਦੀ ਸੰਗ ਸ਼ਰਮ ਵੀ ਹੁੰਦੀ ਆ, ਕੋਈ ਸੁਸਾਇਟੀ ਦੇ ਨਿਯਮ ਵੀ ਹੁੰਦੇ ਆ। ਕਮਾਲ ਹੈ, ਇਹਨਾਂ ਨੇ ਸੰਗ ਸ਼ਰਮ ਹੀ ਲਾ ਕੇ ਰੱਖੀ ਹੋਈ ਆ। ਆਹ ਜਿਹੜੇ ਲੱਛਣ ਹੁਣ ਤੁਸੀਂ ਕਰੀ ਜਾਂਦੇ ਹੋ ਨਾ, ਕੱਲ੍ਹ ਨੂੰ ਕੋਈ ਤੁਹਾਨੂੰ ਉਹ ਦੇਖ ਕੇ ਹੋਰ ਕਰੂਗੀ ਵੀ ਉਹ ਵੀ ਤਾਂ ਕਰਦੇ ਹੀ ਆ। ਐਵੇਂ ਥੋੜ੍ਹਾ ਉਹ ਕਹਾਵਤ ਬਣੀ ਆ ਵੀ ਭੈਣ ਘਰ ਭਾਈ ਕੁੱਤਾ ਤੇ ਸਹੁਰੇ ਘਰ ਜਵਾਈ ਕੁੱਤਾ। ਕਦਰ ਘਟਾਈ ਆ ਨਾ, ਹਾਂ ਫਿਰਦਾ ਹੁਣ ਚੂਹੀਆਂ ਕੁੱਟਦਾ। ਹਾਲੇ ਤਾਂ ਤੇਰਾ ਵਿਆਹ ਨਹੀਂ ਹੋਇਆ ਆ, ਖੜ੍ਹ ਜਾ 2-4 ਸਾਲ ਹੋਰ, ਫਿਰ ਡੋਲੂ ਵਾਂਗੂ ਇੱਥੇ ਕੁੱਤੇ ਕੁੱਟਦਾ ਦਿਖਾਵਾਂਗੇ ਤੈਨੂੰ। ਪਤਾ ਨਹੀਂ ਯਾਰ ਇਹਨਾਂ ਦੇ ਕੀ ਰਿਵਾਜ਼ ਹੈਗਾ, ਜਿਹੜਾ ਕੋਈ ਵਿਆਹ ਲੈਂਦਾ ਤੇ ਇੱਥੇ ਆ ਕੇ ਰਹਿਣ ਲੱਗ ਜਾਂਦਾ। ਸਹੁਰੇ ਨਾ ਹੋ ਗਏ ਤਾਂ ਧਰਮਸ਼ਾਲਾ ਹੀ ਹੋ ਗਈ। ਪਰ ਯਾਰ ਮੈਂ ਤਾਂ ਇਹ ਸੋਚੀ ਜਾਂਦੀ ਸੀ ਵੀ ਇਹ ਖਰਚਾ ਕਿਵੇਂ ਵੰਡਦੇ ਹੋਣਗੇ, ਕਿ ਇੱਕ ਜਣਾ ਸਬਜ਼ੀ ਲੈ ਆਉਂਦਾ ਹੋਊ, ਦੂਜਾ ਗਰੋਸਰੀ ਲੈ ਆਉਂਦਾ ਹੋਊ ਹਨਾ।
ਹਾਂ ਦੇਖ ਤੂੰ ਕਿਵੇਂ ਝਾਕਦਾ, ਤੇਰੇ ਵਾਸਤੇ ਖਾਣ ਵਾਲੀ ਚੀਜ਼ ਹੈ।
ਮੇਰੀ ਗੱਲ ਸੁਣ ਲਓ ਤੇ ਭੜਕਾ ਦਿਓ। ਲੱਗ ਗਈ ਤੁਹਾਡਾ ਪਤਾ ਅੱਜ ਸ਼ਿਕਾਰੀਆਂ ਦਾ। ਗੱਦੇ ਚੱਟੀ ਜਾਂਦੇ ਆਪਣੇ ਚੂਹੀ ਦੇ ਵਿੱਚ ਵੜੀ ਬੈਠੀ ਆ।
ਜੋ ਕਰ ਦੋ ਹੁਣ ਮੁੱਦਾ ਮਾਰੋ। ਇੱਥੇ ਫੜੋ, ਇੱਥੇ ਫੜੋ।
ਓਏ ਉੱਧਰ ਜਾਓ ਭਰਾਵੋ, ਕਿੱਥੇ ਭੱਜੇ ਨੇ? ਲੈ ਲੈ ਮੇਰੇ ਮਗਰ।
ਬੁਰਾ ਹਾਲ ਹੈ ਘਰ ਦਾ ਸਾਰੇ।
ਉਹ ਭੱਜ,
ਆ ਨਿਕਲ ਗਈ, ਆ ਜਾਂਦੀ, ਆ ਜਾਂਦੀ, ਆ ਜਾਂਦੀ, ਆ ਜਾਂਦੀ। ਟਰੱਕ ਦੇਖੋ, ਦੇਖੋ, ਕਿੱਥੇ ਭੱਜ ਗਈ?
ਉਹ ਭੱਜ ਗਿਆ, ਉਹਦੇ ਮਗਰ, ਉਹਦੇ ਮਗਰ।
ਇੱਕ ਤਾਂ ਨਾ ਇਹ ਕਾਲੇ ਰੰਗ ਦੇ ਬਾਹਲੇ ਸ਼ੌਕੀਨ ਆ, ਪਤਾ ਨਹੀਂ ਕੀ ਚੱਕਰ ਆ, ਕਾਲੇ ਰੰਗ ਨੂੰ ਤਾਂ ਇਹ ਚਾਹ ਕੇ ਲੈਂਦੇ ਆ। ਆ ਕੁੱਤਿਆਂ ਦਾ ਵੀ ਕਾਲਾ ਰੰਗ ਹੀ ਕਰ ਰੱਖਿਆ ਇਹਨਾਂ ਨੇ ਤਾਂ, ਪਤੰਦਰਾਂ ਨੇ ਨਾ ਮੈਚਿੰਗ ਕਰ ਕਰ ਕੁੱਤੇ ਲਿਆਂਦੇ ਆ ਘਰੇ। ਵੈਸੇ ਕਮਾਲ ਦੀ ਗੱਲ ਹੈਗੀ, ਜਦੋਂ ਲੋਕ ਸਫਾਈਆਂ ਕਰਦੇ ਆ ਨਾ, ਕਈ ਵਾਰ ਕੋਈ ਪੁਰਾਣਾ ਅਣਸਟਿਚ ਸੂਟ ਲੱਭ ਜਾਂਦਾ ਹੁੰਦਾ ਹਨਾ, ਕੁੜੀਆਂ ਨੂੰ ਚਾਅ ਚੜ੍ਹ ਜਾਂਦਾ ਉਹਦਾ ਵੀ ਆਹ ਸੂਟ ਮਿਲ ਗਿਆ, ਚਲੋ ਇਹਨੂੰ ਸਟਿਚ ਕਰਾਉਣੇ ਆ। ਜਾਂ ਬੱਚਿਆਂ ਦੇ ਟੋਏ ਮਿਲ ਜਾਂਦੇ ਆ, ਬੱਚੇ ਉਹਦੇ 'ਤੇ ਖੁਸ਼ ਹੁੰਦੇ ਆ ਹਨਾ, ਵੀ ਚਲੋ ਪੁਰਾਣਾ ਗਵਾਚਿਆ ਹੋਇਆ ਟੋਏ ਵੀ ਮਿਲ ਗਿਆ ਜੇ ਦੀਵਾਲੀ ਦੀ ਸਫਾਈ 'ਚ। ਤੇ ਆਹ ਕਾਲੋ ਕੇ ਦੇਖ ਲਓ, ਇਹਨਾਂ ਨੂੰ ਚੂਹੀ ਤੇ ਆਈ ਆ ਤੇ ਚੂਹੀ ਨਿਕਲੀ ਤੇ ਭੰਗੜਾ ਪਾਈ ਜਾਂਦੇ ਆ, ਵੱਡੇ ਇਨਫਲੂਐਂਸਰ। ਆਹ ਦੇਖ ਲਓ, ਆਹ ਚੂਹੀ ਦੇ ਭੰਗੜੇ ਨੂੰ ਨਾ ਲੱਖ ਬੰਦਾ ਫੋਲੋ ਕਰੀ ਬੈਠਾ। ਦੇਖ ਲਓ ਪੰਜਾਬ ਦਾ ਬੇੜਾ ਗਰਕ ਹੋਇਆ। ਆਹ ਲੱਛਣ ਦੇਖ ਦੇਖ ਕੀ ਐਂਟਰਟੇਨਮੈਂਟ ਹੁੰਦਾ ਲੋਕਾਂ ਦਾ, ਮੈਨੂੰ ਇਹ ਨਹੀਂ ਸਮਝ ਆਉਂਦੀ। ਇਹ ਕਹਿੰਦੇ ਆ ਨਾ ਵੀ ਅਸੀਂ ਤਾਂ ਐਂਟਰਟੇਨਮੈਂਟ ਕਰਦੇ ਆ ਲੋਕਾਂ ਦਾ, ਅਸੀਂ ਕਿਹੜਾ ਕੁਛ ਗਲਤ ਕਰਦੇ ਆ, ਤੇ ਇਹਦੇ 'ਚ ਕੀ ਐਂਟਰਟੇਨਮੈਂਟ ਆ, ਮੈਨੂੰ ਤਾਂ ਇਹ ਨਹੀਂ ਸਮਝ ਆਇਆ।
ਹੁਣ ਆਪਾਂ ਤੜਕਾ ਲਾਉਣ ਲੱਗੇ ਆ।
ਯੈਸ।
ਤੇਲ ਪੂਰੀ ਚੰਗੀ ਤਰ੍ਹਾਂ ਗਰਮ ਕਰਕੇ ਫੇਰ ਲਾਵਾਂਗੇ।
ਮਾੜਾ ਪਨੀਰ ਦਿਖਾਓ ਚੱਕ ਕੇ ਕੌਣ।
ਵਾਓ, ਉਹ ਤੋੜੀ।
ਉਹ ਤੇਰੀ ਇੱਕ ਪੀਸ ਹੋ ਗਿਆ ਆਪਣਾ। ਚੱਲ ਕੋਈ ਨਾ, ਉਹ ਆਪਣੇ ਡੌਗੀ ਨੂੰ ਪਾ ਦਾਂਗੇ।
ਮਿਸ ਹੋ ਗਿਆ ਮਿਸ। ਚਿੱਟਾ ਚਿੱਟਾ ਨਾ।
ਸੈੱਟ ਆ ਨਾ ਜਮਾ।
ਆ ਇੱਕ ਤਾਂ ਨਾ ਮੈਨੂੰ ਇਹ ਨਹੀਂ ਸਮਝ ਆਉਂਦੀ, ਆ ਸਰੋਂ ਦੇ ਤੇਲ ਦੇ ਬਹੁਤ ਸ਼ੌਕੀਨ ਆ ਇਹ। ਜਿਹੜੇ ਹਿਸਾਬ ਨਾਲ ਇਹਨਾਂ ਨੇ ਆਹ ਤੇਲ ਪਾਇਆ ਨਾ, ਤੇ 40 ਬੰਦਿਆਂ ਦੀ ਸਬਜ਼ੀ ਨੂੰ ਤੜਕਾ ਲਾ ਸਕਦਾ ਬੰਦਾ। ਐਨੇ ਤਾਂ ਇਹ ਸਿਰ ਤੇ ਲਾ ਲੈਂਦੇ ਆ ਤੇ ਐਨੇ ਇਹਨਾਂ ਦੇ ਫਰਾਈ ਪੈਨ 'ਚ ਹੁੰਦਾ। ਸਮਝ ਤੋਂ ਬਾਹਰ ਹੀ ਆ ਗੱਲ ਵੀ ਇਹਨਾਂ ਨੂੰ ਇੰਨਾ ਚਾਅ ਕਾਹਤੋਂ ਚੜ੍ਹਦਾ ਸਰੋਂ ਦਾ ਤੇਲ ਦੇਖ ਕੇ। ਇਹ ਤਾਂ ਨਹਾ ਵੀ ਸਕਦੇ ਆ ਸਰੋਂ ਦੇ ਤੇਲ 'ਚ। ਪਤਾ ਨਹੀਂ ਇਹਨਾਂ ਨੇ ਕਿਹਨੂੰ ਦਿਖਾਉਣਾ ਹੁੰਦਾ ਆਪਣੇ ਆਪ ਨੂੰ ਦੂਰੋਂ, ਜਿਹੜਾ ਸਰੋਂ ਦਾ ਤੇਲ ਥੱਪ ਕੇ ਇੰਨੀਆਂ ਝਲਕੋਰਾਂ ਮਾਰਦੇ ਆ। ਲਓ, ਇਹ ਦਿਖਾਉਣਗੇ ਹੁਣ ਪਨੀਰ ਲੋਕਾਂ ਨੂੰ ਵੀ ਪਨੀਰ ਕਿਹੋ ਜਿਹਾ ਹੁੰਦਾ ਗਾ। ਵੀ ਸੁੱਟ ਲਓ, ਤੁਸੀਂ ਦੇਖ ਲਓ। ਲੋਕਾਂ ਦਾ ਤਾਂ ਹੋ ਸਕਦਾ ਨਾ ਪਨੀਰ ਖਾ ਖਾ ਕੇ ਨੱਕ ਮੁੜਿਆ ਪਿਆ ਹੋਵੇ, ਤੇ ਤੁਸੀਂ ਸ਼ੋਅ ਐਂ ਕਰੀ ਜਾਂਦੇ ਹੋ ਜਿਵੇਂ ਖੋਜ ਹੀ ਤੁਸੀਂ ਕੀਤੀ ਹੁੰਦੀ ਆ ਪਨੀਰ ਦੀ। ਐਂ ਕਰੋ ਨਾ, ਐਂ ਵੀ ਦੱਸ ਦਿਓ ਵੀ ਪਨੀਰ ਬਣਿਆ ਕਿਵੇਂ ਆ, ਲੋਕਾਂ ਨੂੰ ਤਾਂ ਐਂ ਵੀ ਨਹੀਂ ਪਤਾ ਹੋਣਾ।
ਹੋਰ ਸਫਾਈ ਚੱਲ ਰਹੀ ਹੈ, ਤੁਹਾਨੂੰ ਨੀ ਪਤਾ ਲੱਗਦਾ ਜੀ। ਮੈਂ ਗਿਆ ਬੌਕਰ ਬਿਸਮਿਲ੍ਲਾ ਬਰਕਤ, ਫਿਰ ਆਪਾਂ ਬੰਨ ਦਾਂਗੇ ਰੱਸੀ ਨਾਲ ਕੱਸ ਕੇ।
ਚੱਕ ਮਾਰ ਸ਼ਾਹੀ ਨੌਕਰ ਬਣਾਈਏ।
ਚੱਲ ਸ਼ਾਹੀ ਬੌਂਕਰ ਆ ਇਹ।
ਬਣ ਗਿਆ ਰਸੋਈ ਬਾਹਰ ਜਾਲੀ ਲਾਉਣ ਵਾਲਾ।
ਆਹ ਦੇਖ ਲਓ ਹਨਾ ਵੀ ਬੇਸ਼ਰਮੀ ਦੀ ਵੀ ਕੋਈ ਹੱਦ ਹੁੰਦੀ ਹੈਗੀ। ਇਹਨਾਂ ਨੂੰ ਕੋਈ ਟੈਕਨੀਕ ਨਹੀਂ ਹੈਗੀ ਵੀ ਅਸੀਂ ਕੈਮਰਾ ਕਿਵੇਂ ਚਲਾਉਣਾ ਗਾ, ਕਿਵੇਂ ਵਲੌਗ ਬਣਾਉਣਾ ਗਾ। ਆਪਦੀ ਮਾਂ ਨੂੰ ਤਾਂ ਛੱਡ ਦਿਓ, ਤੁਸੀਂ ਤਾਂ ਖੱਚ ਹੈਗੇ ਹੀ ਹੋ। ਤੈਨੂੰ ਸੁੱਡਲਾ ਹੀ ਨਹੀਂ ਪਤਾ ਲੱਗਦਾ ਹੈਗਾ ਵੀ ਤੂੰ ਕੈਮਰਾ ਪੁਆਇੰਟ ਕਿੱਥੇ ਕਰੀ ਜਾਂਦਾ। ਮਾੜੀ ਮੋਟੀ ਤਾਂ ਸੰਗ ਸ਼ਰਮ ਮੰਨ ਲਓ ਤੁਸੀਂ।
ਆ ਜਾ, ਤੁਹਾਨੂੰ ਕਰਕੇ ਦਿਖਾਉਂਦੇ ਕੰਮ।
ਚਲੋ ਲਾਓ ਹੁਣ ਪੂਰਾ ਦੀ ਸੁਰੱਖਿਆ ਕਰਕੇ ਨਾ ਪੂਰਾ ਪੂਰਾ ਸਮਾਨ ਖਿਲੇ ਦਾ ਹੋਇਆ ਆਪਣਾ।
ਇੰਨੀ ਤਿਆਰੀ ਤਾਂ ਨਾ ਫੌਜੀ ਨਹੀਂ ਕਰਦੇ ਹੁੰਦੇ ਜੰਗ ਤੇ ਜਾਣ ਵੇਲੇ, ਜਿੰਨਾ ਇਹ ਡਰੀ ਜਾਂਦੀ ਹੈ ਵੀ ਰੰਗ ਨਾ ਕਾਲਾ ਹੋ ਜੇ। ਆ ਜਿੰਨਾ ਟਾਈਮ ਤੋਂ ਜਲੂਸ ਆਪਦਾ ਕੱਢਣ ਤੇ ਲਾਇਆ ਨਾ, ਇੰਨੇ ਟਾਈਮ 'ਚ ਤਾਂ ਬੰਦਾ ਕਮਰੇ ਦੀ ਸਫਾਈ ਕਰ ਦਿੰਦਾ ਸੁੱਡਲੇ।
ਹਾਂਜੀ ਆਪ
ਅੱਜ ਆਪਾਂ ਬਣਾਇਆ ਸੀ ਪਾਲਕ ਪਨੀਰ ਤੇ ਖਾ ਕੇ ਦੇਖਣਾ ਕਿਵੇਂ ਬਣਿਆ, ਤੇ ਬਾਕੀ ਨੂੰ ਭੁੱਖ ਬਹੁਤ ਲੱਗੀ, ਹੁਣ ਵੱਧ ਲੱਗਣੀ ਲਾ ਪਰੌਂਠਾ ਖਾਣਾ ਬਾਕੀ ਆ।
ਕੌਣ ਆ ਗਿਆ ਓਏ? ਗੱਡੀ ਨਹੀਂ ਲੈ ਕੇ ਆਇਆ ਆਪਦੀ ਓਏ? ਗੱਡੀ ਨਹੀਂ ਲੈ ਕੇ ਆਇਆ, ਗੱਡੀ ਨਹੀਂ ਲੈ ਕੇ ਆਇਆ, ਗੱਡੀ ਨਹੀਂ ਲੈ ਕੇ ਆਇਆ ਓਏ?
ਹੈਲੋ।
ਹੈਲੋ।
ਭੁੱਖ ਦੇ ਮਾਮਲੇ 'ਚ ਨਾ ਕਾਲੋ ਵੀ ਗਾਈਸ ਭੈਣੀ ਵਰਗੀ ਆ। ਜਦੋਂ ਇਹਨੂੰ ਭੁੱਖ ਲੱਗਦੀ ਆ ਨਾ, ਫਿਰ ਇਹਨੂੰ ਕੁਛ ਨਹੀਂ ਪਤਾ ਲੱਗਦਾ। ਜਿਹਦੇ ਮੂਹਰੇ ਥਾਲ ਆ ਜੇ ਨਾ, ਇਹ ਤਾਂ ਉਹਦੇ ਤੇ ਵੀ ਦੰਦੀਆਂ ਵੱਢ ਜੇ। ਆਪਦੇ ਘਰ ਵਾਲੇ ਨੂੰ ਤਾਂ ਐਂ ਪਾਸੇ ਕਰੀ ਜਾਂਦੀ ਆ ਜਿਵੇਂ ਢੱਠਾ ਭੱਜਿਆ ਆਉਂਦਾ ਹੁੰਦਾ ਵੀ ਸਿੰਗ ਮਾਰਨੇ ਹੁੰਦੇ ਆ। ਕਹਿੰਦੀ ਪਾਸੇ ਹੋਇਆ ਬਸ, ਮੈਨੂੰ ਹੁਣ ਰੋਟੀਆਂ ਪਾੜ ਲੈਣ ਦੇ। ਇੱਕ ਆ ਇਹਨਾਂ ਦੀ ਤੀਜੀ ਭੈਣ ਦੇਖ ਲਓ, ਇਹ ਦਿਨ ਤਿਉਹਾਰ ਵਾਲੇ ਦਿਨ ਵੀ ਨਹੀਂ ਘਰੇ ਟਿਕਦੀ ਹੈਗੀ, ਕਰਕੇ ਮੀਟਿੰਗਾਂ ਇੱਥੇ ਪਹੁੰਚ ਜਾਂਦੀ ਹੈ ਲਾਲ ਲਸ਼ਕਰ ਲੈ ਕੇ। ਆ ਇਹਨਾਂ ਦਾ ਤੋਤੀ ਦੇਖ ਲਓ, ਆ ਵਿਚਾਰਾ ਜਵਾਕ ਨਾ ਡਰਾ ਕੇ ਤਾਂ ਤਰਾਹ ਹੀ ਕੱਢਤਾ, ਸਾਰੇ ਜਾਣੇ ਇਕੱਠੇ ਹੀ ਉਹਦੇ ਦਾਲੇ ਹੋ ਗਏ। ਪਲੀਜ਼ ਮੇਰੀ ਤਾਂ ਇਹੀ ਰਿਕੁਐਸਟ ਹੈਗੀ, ਇਹੋ ਜਿਹੇ ਇਨਫਲੂਐਂਸਰਸ ਨੂੰ ਬੜਾਵਾ ਦੇਣਾ ਬੰਦ ਕਰੋ। 1% ਤਾਂ ਇਹਨਾਂ ਦੇ ਵਲੌਗਾਂ ਦੇ ਵਿੱਚ ਕੋਈ ਐਂਟਰਟੇਨਮੈਂਟ ਨਹੀਂ ਹੁੰਦਾ, 1% ਇਹ ਕੋਈ ਇਹੋ ਜਿਹੀ ਚੀਜ਼ ਨਹੀਂ ਸਿਖਾਉਂਦੀ ਜਿਹਦੇ ਨਾਲ ਬੰਦੇ ਨੂੰ ਕੋਈ ਨੌਲੇਜ ਹੀ ਮਿਲੇ। ਇਹਨਾਂ ਨੂੰ ਦੇਖ ਕੇ ਇਹ ਵੀ ਨਹੀਂ ਹੈਗਾ ਵੀ ਤੁਸੀਂ ਆਪਦੀ ਪਰਸਨੈਲਿਟੀ ਡਿਵੈਲਪ ਕਰ ਲਓਗੇ, ਕਿਸੇ ਸਟਾਈਲ 'ਚ ਇਹਨਾਂ ਨੂੰ ਕਾਪੀ ਕਰ ਲਓਗੇ। ਜੇ ਇਹਨਾਂ ਵਰਗੇ ਡੰਗਰ ਤੇ ਸੁਡਲ ਬਣਨਾ ਤਾਂ ਤੁਹਾਡੀ ਮਰਜ਼ੀ ਆ, ਤੁਸੀਂ ਇਹਨਾਂ ਨੂੰ ਕੰਟੀਨਿਊ ਦੇਖੋ। ਆ 7-8 ਇਨਫਲੂਐਂਸਰ ਨੇ, ਇਹਨਾਂ ਨੇ ਤਾਂ YouTube ਦਾ ਨਾ ਜਿਉਣਾ ਦੁੱਭਰ ਕਰ ਰੱਖਿਆ ਹੈਗਾ। YouTube ਵੀ ਪਛਤਾਉਂਦਾ ਹੋਊਗਾ ਵੀ ਮੈਂ ਓਪਨ ਕੰਟੈਂਟ ਕਰਕੇ ਆ ਕਿੱਥੋਂ ਜੱਬ ਛੇੜ ਲਿਆ ਆਪ ਨੂੰ ਹੀ। ਇਹਨਾਂ ਨੇ ਨਹਾਉਣਾ ਨਹੀਂ, ਧੋਣਾ ਨਹੀਂ, ਕੋਈ ਬਰੱਸ਼ ਨਹੀਂ ਕਰਨਾ, ਕੋਈ ਚੰਗਾ ਸਿਖਾਉਣਾ ਨਹੀਂ, ਬਸ ਚੱਕ ਲਿਆ ਕੈਮਰਾ, ਯੇ ਜੀਜੂ ਦੀਦੀ, ਬਿਨਾਂ ਮੂੰਹ ਧੋਤੇ YouTube 'ਚ ਵੜ ਜਾਂਦੇ ਆ ਕੈਮਰਾ ਲੈ ਕੇ। ਬਸ ਇਹਨਾਂ ਨੂੰ ਆਹੀ ਆਉਂਦਾ ਕਰਨਾ। ਕਦੇ ਚੂਹੀ ਭੱਜ ਗਈ।